14 ਤਰੀਕ ਨੂੰ ਪਹਿਲੀ ਐਸਜੀਪੀਸੀ ਦੇ ਈਮੇਲ ਅਡਰੈਸਟ ਤੇ ਆਈ ਜਿਹਦੇ ਵਿੱਚ ਸਾਚਕੰਡ ਸ੍ਰੀ ਹਰਮੰਦਰ ਸਾਹਿਬ ਪਰਤੀ ਉਹ ਜਿਹੜੀਆਂ ਗੱਲਾਂ ਲਿਖੀਆਂ। ਉਸ ਤੋਂ ਬਾਅਦ ਅਧਿਕ ਰਾਂਤ ਪੁਲਿਸ ਨੂੰ ਇਹਦੇ ਵਿੱਚ ਇਨਵੋਲਵ ਕੀਤਾ ਵੀ ਪਤਾ ਕਰੋ ਕਿ ਕਿਹੜੇ ਸਰਪਲ ਕਿਥੋਂ ਚੱਲ ਰਿਹਾ ساری ਕਹਾਣੀ। ਇਹ 15 ਤਰੀਕ ਨੂੰ ਦੂਜੀ ਫਿਰ ਈਮੇਲ ਆ ਗਈ। ਇਹ ਕੱਲੇ ਐਸਜੀਪੀਸੀ ਨੂੰ ਨਹੀਂ ਆਈ ਨਾਲ ਐਮਪੀ ਸਰਦਾਰ ਵਰਜੀਤ ਸਿੰਘ ਨਾਲ ਵਰਜੀਤ ਸਿੰਘ ਦੇ ਨਾਲ ਐਜਪੀਸੀ ਐਮਪੀ ਆ ਇਥੋਂ ਦੇ ਮਜੂਦਾ ਇਹ ਜਿਹੜੀ ਪਹਿਲੀ ਆਈ ਆ ਇਹ ਬਲੌਗ ਬਾਂਡਰ ਪੁਲੀਆਰੀ ਬਿਲਿਆਨ ਜਿਹੜੇ ਸੀਐਮ ਦੇ ਕੇਰਲਾ ਦੇ ਸੀਐਮ ਆ ਉਹਨਾਂ ਦੀ ਉਹ ਝਾਲੀ ਬਾਕੀ ਆ ਉਹਦੇ ਤੋਂ ਇਹ ਈਮੇਲ ਆਈ ਦੂਜੀ ਜਿਹੜੀ ਈਮੇਲ ਆ ਇਹ ਜਾਸਤਰ ਚੰਦਰ ਚੋੜ ਜਿਹੜੇ ਸਾਡੇ ਚੀਫ ਜਸਟਿਸ ਆਫ ਇੰਡੀਆ ਰਹੇ ਆ ਉਹ ਨਾਲ ਗਰਜੀਤ ਸਿੰਘ ਹੁਣਾਂ ਨੂੰ ਵੀ ਆਈ ਆ ਆ ਤੀਜੀਆਂ ਜਿਹੜੀਆਂ ਹੁਣ ਸਾਨੂੰ ਸਵੇਰੇ ਇਹ ਕਾਇਆ ਕੱਲੇ ਗੋਲਡਨ ਟੈਂਪਲ ਸਟਾਰ ਪਾਕਸ ਉਹਦੇ ਨਾਲ ਜਿਹੜੀ ਸੈਕੰਡ ਫੇਰ ਆਈ ਆ ਇਹ 12 26 ਤੇ ਭੇਜੀ ਆ ਇਹ ਐਡਰੈਸ ਕਿਹੜਾ ਆ ਇਹ ਐਡਰੈਸ ਆ ਆਸਿਫ ਗਫੂਰ ਅਧਿਆਨ ਅਧਿਆਨ ਦੀ ਜੇ ਇਸ ਐਡਰੈਸ ਤੋਂ ਆਈ ਆ ਤੇ ਸਾਨੂੰ ਵੀ ਆਈ ਆ ਤੇ ਸੀਐਮ ਪੰਜਾਬ ਨੂੰ ਵੀ ਭੇਜੀ ਆ ਉਹਨਾਂ ਨੇ ਅਫੀਸ਼ੀਅਲ ਐਡਰੈਸ ਆ ਸਰਕਾਰ ਦਾ ਉਹਦੇ ਉੱਤੇ ਇਹ ਭੇਜੀ ਗਈ ਆ ਇਹ ਜਿਹੜੀ ਚੀਜ਼ੀ ਇੱਕ ਹੋਰ ਭੇਜੀ ਆ ਜਿਹੜੀ ਪੰਜਵੀਂ ਉਹ ਵੀ ਸੇਮ ਐਸਪੀਸੀ ਦੇ ਸੀਐਮ ਨੂੰ ਭੇਜੀ ਗਈ ਪਰ ਮੈਂ ਇਹ ਕਹਿਣਾ ਚਾਹੁੰਦਾ ਕਿ ਜੇ ਵਰਜੀਤ ਸਿੰਘ ਐਮਪੀ ਨੂੰ ਵੀ ਆਈ ਸੀ ਉਹ ਵੀ ਕੋਈ ਐਫਰਟ ਵੀ ਕੀਤੇਗੀ ਜੇ ਉਹਨਾਂ ਦੇ ਵਿਸ਼ੇ ਇੰਟਰਨੈਟ ਦੇ ਉੱਤੇ ਇਹ ਆਈ ਆ ਤੇ ਜਿਉਂ ਹੀ ਦੋਵਾਰਾ ਪ੍ਰਬੰਧਕ ਕਮੇਟੀ ਦੇ ਚੈਂਪੀਅਨਸ਼ਿਪ ਦੇ ਹੋਏ ਚਿੰਤਤ ਹੋਏ ਹੋ। ਜੇ ਮੈਂ ਖਾਸ ਕਰਕੇ ਮੁੱਖ ਮੰਤਰੀ ਸਾਹਿਬ ਨੂੰ ਕਹਿੰਦਾ ਤੁਹਾਨੂੰ ਤੇ ਤੁਹਾਡੇ ਵੀ ਆ ਗਈ ਤੇ ਉਹਦੇ ਤੇ ਵੀ ਕੋਈ ਨਹੀਂ ਬੋਲ ਰਿਹਾ ਅੱਜ ਵੀ ਨਹੀਂ ਬੋਲ ਰਿਹਾ। ਇਹ ਸਾਜ ਖਾਨ ਸ੍ਰੀ ਦਰਬਾਰ ਸਾਹਿਬ ਸਭ ਤੋਂ ਪਵਿੱਤਰ ਧਾਮ ਆ। ਤੇ ਜੇ ਆਪਾਂ ਇੱਥੇ ਵੀ ਚੋਪ ਰੱਖਣੀ ਆ। ਜੇ ਫੇ ਮੇਰਾ ਕਹਿਣ ਤੋਂ ਬਾਅਦ ਉਹਦਾ ਸਾਜ਼ਿਸ਼ਕਾਰ ਕੀ ਕਰ ਰਹੇ ਆ ਜਿਹੜੇ ਪਿੱਛੇ ਕਿਤੇ ਯਾਰ ਸਾਨੂੰ ਅਜ ਤੱਕ ਇਹਦੀ ਉਮੀਦ ਕਿ ਨਹੀਂ ਲੱਗ ਰਹੀ ਤੇ ਐਡਾ ਵੱਡਾ ਆਸਥਾ ਦਾ ਕੇਂਦਰ ਹੋਵੇ ਕੇਂਦਰੀ ਸਥਾਨ ਹੋਵੇ ਸਿੱਖ ਪੰਥ ਦਾ ਕਿ ਸਾਨੂੰ ਉਹਦੇ ਬਾਰੇ ਕੋਈ ਲੜਪੱਲਾ ਨਹੀਂ ਮੜਾਇਆ ਜਾ ਰਿਹਾ ਅੱਗੇ ਜੇ ਤੇ ਬਾਅਦ ਵਿੱਚ ਮੈਂ ਕੱਟ ਮੜਾ ਬਟਾਲ ਕੋਈ ਹੋਰ ਲਿਆ ਰੋ ਕਪੜਾ どういうこと

ਮਨਨ ਜੀ ਇੱਕ ਕਰਮਗੱਲ ਦੇ ਤਰ੍ਹਾਂ ਦੇ ਬਾਜੀ ਇਹ ਸਭ ਵਿੱਚ ਦੇ ਹੁਣ ਕੱਢਣਾ ਅਰੇ ਮੋਨ ਨਾ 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 ਸਮੂਹ ਜੀ ਕਾ ਨੂੰ ਸੁਣਾ ਲਓ ਜੀ ਸਰ ਜੀ ਪ੍ਰਸ਼ੰਸਾ ਲਓ ਜੀ ਬੋਲੋ ਜੀ ਠੀਕ ਹੈ ਬੰਦੇ ਬੋਲ ਦਿੰਦੇ ਆ ਜੀ ਮੋਹਮਦ ਕਰੀਏ ਹਾਂ ਜੀ ਅਸੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਤੁਹਾਨੂੰ ਸਾਰਿਆਂ ਨੂੰ ਦੋ ਜਿਹੜੇ ਬਹੁਤ ਸਾਡੇ ਮੁੱਖ ਤੌਰ ਤੇ ਮੁੱਦੇ ਆ ਉਹਨਾਂ ਦੇ ਸੰਬੰਧ ਵਿੱਚ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ। ਵਿਸ਼ੇਲੇ ਲੰਬੇ ਸਮੇਂ ਤੋਂ ਮੈਂ ਦੇਖ ਰਿਹਾ ਕਿ ਜਿਹੜਾ ਸਾਡਾ ਸਮੁੱਚੀ ਮਨੁੱਖਤਾ ਦਾ ਆਸਥਾ ਦਾ ਕੇਂਦਰ ਆ ਇਹ ਸਾਡਾ ਤੀਸਥ ਥਾਨ ਹੈ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਪ੍ਰਕਾਸ਼ਤ ਸਥਾਨ ਹੈ। ਸੱਚਖੰਡ ਸ੍ਰੀ ਦਰਬਾਰ ਸਾਹਿਬ ਸਮੇ ਸਮੇਂ ਦੇ ਵਿੱਚ ਚਾਹੇ ਮੁਗਲ ਕਾਲ ਸੀ ਤੇ ਚਾਹੇ ਬ੍ਰਿਟਿਸ਼ ਕਾਲ ਸੀ ਇੱਥੇ ਸਮੇ ਸਮੇਂ ਅਨੁਸਾਰ ਹਮਲੇ ਵੀ ਹੁੰਦੇ ਰਹੇ ਤੇ ਨੁਕਸਾਨ ਵੀ ਪਹੁੰਚਾਇਆ ਜਾਂਦਾ ਰਿਹਾ ਪਰ ਹੁਣ ਜਿਹੜਾ ਮੌਜੂਦਾ ਸਮਾਂ ਦੇ ਵਿੱਚ 84 ਦੇ ਵਿੱਚ ਨੁਕਸਾਨ ਤਾਂ ਬਹੁਤ ਵੱਡਾ ਕੀਤਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਦਾ ਜਿਹੜੀਆਂ ਇਮਾਰਤਾਂ ਸੱਚਖੰਡ ਦੀ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਗੁਰੂ ਕੇ ਸੇਖਾ ਨੇ ਆਪਣੇ ਪਵਿੱਤਰ ਜਸਬੰਦ ਦੇ ਨਾਲ ਉਹ ਦੁਆਰਾ ਤੋਂ ਨਵੇਂ ਸਿਰੇ ਤੋਂ ਤਮੀਰ ਕਰ ਲਈ ਕੋਹ ਜਿਹੜੀਆਂ ਬੇਸਿਕ ਗੱਲਾਂ ਆ ਕੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਜਿਹਨਾਂ ਨੂੰ ਆਪਾਂ ਮਨੁੱਖਤਾ ਦਾ ਸਤਿਗੁਰੂ ਜੀ ਦਾ ਕੇਂਦਰ ਕਹਿੰਦੇ ਧੰਨ ਧੰਨ ਸਾਹਿਬ ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਇਹਦੇ ਚਤੇ ਬਾਕੀਆਂ ਦੇ ਵਿੱਚ ਮੈਂ ਸਾਰੇ ਧਾਰਮਿਕ ਜਿੰਨੇ ਵੀ ਗ੍ਰੰਥਿਆਂ ਸਤਿਕਾਰ ਕਰਦਾ ਤੇ ਹਰ ਇੱਕ ਨੂੰ ਸਤਿਕਾਰ ਕਰਨਾ ਵੀ ਚਾਹੀਦਾ ਪਰ ਜਿਹੜੀ ਆਸਤਾ ਸਤਿਗੁਰ ਜੀ ਨੇ ਸਿੱਖਾਂ ਦੇ ਵਿੱਚ ਤੇ ਖਾਸ ਕਰਕੇ ਮਨੁੱਖਤਾ ਲਈ ਭਰੀ ਉਹਦੇ ਵਿੱਚ ਜਿੱਥੇ ਸਤਿਗੁਰ ਜੀ ਆਪ ਰਾਜਮਾਨ ਨੇ ਉੱਥੇ ਸਤਿਗੁਰ ਜੀ ਨੇ ਆਪਣੇ ਤੋਂ ਪਹਿਲਾਂ ਜਿਨ੍ਹਾਂ ਨੇ ਸੱਚ ਦੀ ਗੱਲ ਕੀਤੀ ਜਿਨ੍ਹਾਂ ਨੇ ਸੱਚੇ ਦੀ ਬੜਾਈ ਕੀਤੀ ਉਹਨਾਂ ਨੂੰ ਵੀ ਸ਼ਾਮਲ ਕੀਤਾ ਇਹ ਸ਼ਾਇਦ ਕੁਝ ਜਿਹੜੇ ਜੀਵ ਉਹਨਾਂ ਨੂੰ ਚੰਗੀਆਂ ਨਹੀਂ ਲੱਗਦੀਆਂ ਇਹ ਗੱਲਾਂ ਤੇ ਮੈਂ ਇਸ ਮੁੱਦੇ ਤੇ ਅੱਜ ਇਹ ਤੁਹਾਡੇ ਨਾਲ ਰੂਬਰੂ ਹੋ ਰਿਹਾ ਉਹ ਆ ਕੇ 14 ਤਰੀਕ ਤੋਂ ਲਗਾਤਾਰ ਅਸੀਂ ਤਾਂ ਇਹਨੂੰ ਦੱਬ ਨਹੀਂ ਜਾਈਏ ਬਿਚ ਚਲੋ ਸਿਸਟਮ ਜਿਹੜਾ ਹੌਲੀ-ਹੌਲੀ ਠੀਕ ਹੋ ਜਾਊਗਾ ਪਰ 14 ਤਰੀਕ ਤੋਂ ਲਗਾਤਾਰ 14 ਤਰੀਕ ਨੂੰ ਪਹਿਲੀ ਵਾਰ ਐੱਜੀ ਪੀਸੀ ਦੇ ਈਮੇਲ ਅਡਰੈਸ ਤੇ ਆਈ ਜਿਹਦੇ ਵਿੱਚ ਸਾਚਕੰਡ ਸ੍ਰੀ ਹਰਮੰਦਰ ਸਾਹਿਬ ਪ੍ਰਤੀ ਕੋ ਜਿਹੜੀਆਂ ਗੱਲਾਂ ਲਿਖੀਆਂ ਉਹ ਤੋਂ ਬਾਅਦ ਅਸੀਂ ਤੁਰੰਤ ਪੁਲਿਸ ਨੂੰ ਇਹਦੇ ਵਿੱਚ ਇਨਵੋਲਵ ਕੀਤਾ ਵੀ ਪਤਾ ਕਰੋ ਇਹ ਕਿਹੜੇ ਸਰਵਰ ਕਿੱਥੋਂ ਚੱਲ ਰਿਹਾ ਸਾਰੀ ਕਹਾਣੀ ਇਹਦਾ ਕੋਈ ਤੁਹਾਡਾ ਆਈਪੀ ਐਡਰੈਸ ਇਹ ਸਾਰਾ ਪਤਾ ਕਰੋ ਤਾਂ ਕਿ ਪਤਾ ਲੱਗ ਸਕੇ ਕਿ ਇਹ ਕੀ ਅਸਲੀਅਤ ਹੈ ਉਹ ਹਾਲੇ ਕੋਈ ਸਲੀਅਰਟ ਮਾਰਕਟ ਨਹੀਂ ਹੋਈ ਫਿਰ 15 ਤਰੀਕ ਨੂੰ ਇਹ 15 ਤਰੀਕ ਨੂੰ ਦੂਜੀ ਫਿਰ ਈਮੇਲ ਆ ਗਈ ਇਹ ਕੱਲੇ ਐਸਜੀਪੀਸੀ ਨੂੰ ਨਹੀਂ ਆਈ ਨਾਲ ਐਮਪੀ ਸਰਦਾਰ ਗਰਜੀਤ ਸਿੰਘ ਉਹਨਾਂ ਨੂੰ ਵੀ ਇਹ ਆ ਉਹਨਾਂ ਨੇ ਕਲੀਅਰ ਵਿੱਚ ਇਹਦੇ ਇਹ ਲਿਖ ਕੇ ਭੇਜਿਆ ਆ ਨਾਲ ਵਰਜੀਤ ਸਿੰਘ ਦੇ ਨਾਲ ਐਜੀਪੀਸੀ ਐਮਪੀ ਇੱਥੋਂ ਦੇ ਮੌਜੂਦਾ ਇਹ ਜਿਹੜੀ ਪਹਿਲੀ ਆਈ ਆ ਇਹ ਫ੍ਰੋਮ ਕਾਮਲਨ ਪਨਿਆਰੀ ਵਿਲੀਾਨ ਜਿਹੜੇ ਸੀਐਮ ਦੇ ਕੇਰਲਾ ਦੇ ਸੀਐਮ ਆ ਉਹਨਾਂ ਦੀ ਉਹ ਜਾਲੀ ਵਰਤੀ ਆ ਉਹਦੇ ਉਤੋਂ ਇਹ ਈਮੇਲ ਆਈ ਆ ਦੂਜੀ ਜਿਹੜੀ ਈਮੇਲ ਆ ਇਹ ਜਸਟਿਸ ਚੰਦਰ ਚੋੜ ਜਿਹੜੇ ਸਾਡੇ ਚੀਫ ਜਸਟਿਸ ਆਫ ਇੰਡੀਆ ਰਹੇ ਆ ਉਹ ਨਾਲ ਗਰਜੀਤ ਸਿੰਘ ਹੁਣਾਂ ਨੂੰ ਵੀ ਆਈ ਆ ਆ ਤੀਜੀਆਂ ਜਿਹੜੀਆਂ ਹੁਣ ਸਾਨੂੰ ਆਈ ਆ ਇੱਕ ਸਵੇਰੇ ਇਹ ਆਈ ਆ ਕੱਲੇ ਗੋਲਡਨ ਟੈਂਪਲ ਸਟਾਫ ਬਾਕਸੋਂ ਉਹਦੇ ਨਾਲ ਜਿਹੜੀ ਸੈਕੰਡ ਫੇਰ ਆਈ ਆ ਇਹ 1226 ਤੇ ਭੇਜੀ ਆ ਇਹ ਐਡਰੈਸ ਕਿਹੜਾ ਆ ਇਹ ਐਡਰੈਸ ਆ ਆਸਰਪ ਗਫੂਰ ਉद्याਨ ਉद्याਨ ਨਿਧੀ ਇਹ ਇਸ ਐਡਰੈਸ ਤੋਂ ਆਈ ਆ ਤੇ ਸਾਨੂੰ ਵੀ ਆਈ ਆ ਤੇ सीएम ਪੰਜਾਬ ਨੂੰ ਵੀ ਭੇਜੀ ਆ ਉਹਨਾਂ ਨੇ ਔਰ ਉਹਨਾਂ ਦਾ सीएम @thedateofpunjabgovernment.in ਇਹਨੂੰ ਜਿਹੜਾ ਉਹਨਾਂ ਦਾ ਆਪਣਾ ਅਫੀਸ਼ੀਅਲ ਐਡਰੈਸ ਆ ਸਰਕਾਰ ਦਾ ਉਹਦੇ ਉੱਤੇ ਇਹ ਭੇਜੀ ਗਈ ਆ ਇਹ ਜਿਹੜੀ ਤੀਜੀ ਇੱਕ ਹੋਰ ਭੇਜੀ ਆ ਜਿਹੜੀ ਪੰਜਵੀ ਉਹ ਵੀ ਸੇਮ ਐਸਜੀਪੀਸੀ ਦੇ ਸੀਐਮ ਨੂੰ ਭੇਜੀ ਗਈ ਹੁਣ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਅਸੀਂ ਪੁਲਿਸ ਨੂੰ ਸਾਡੇ ਕਮਿਸ਼ਨਰ ਪੁਲਿਸ ਉਹ ਵਿਚਾਰੇ ਦੌੜੇ ਭੱਜੇ ਫਿਰਦੇ ਆਪਣੇ ਤੌਰ ਦੇ ਉੱਤੇ ਉਹਨਾਂ ਨਾਲ ਕੱਲ ਦਾ ਵੀ ਤੇ ਅੱਜ ਵੀ ਉਹਨਾਂ ਨਾਲ ਰਾਤ ਦਾ ਕੀਤਾ ਗਿਆ ਉਹ ਦੌੜ ਲਾਉਣ ਡਏ ਆ ਪਰ ਮੈਂ ਕਹਿਣਾ ਚਾਹੁੰਨਾ ਵੀ ਜੇ ਗਰਜੀਤ ਸਿੰਘ ਐਮਪੀ ਨੂੰ ਵੀ ਆਈ ਸੀ ਉਹਨੇ ਵੀ ਕੋਈ ਐਫਰਟ ਨਹੀਂ ਕੀਤੇ ਜੇ ਉਹਨਾਂ ਦੇ ਰੀਸ਼ਲ ਇੰਟਰਨੈਟ ਦੇ ਉੱਤੇ ਇਹ ਆਈ ਆ ਤੇ ਸ਼ੋਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਤਾਂ ਚਿੰਤਤ ਸੀ ਕਿ ਤੇ ਉਹ ਚਿੰਤਤ ਕਿਉਂ ਨਹੀਂ ਹੋਏ ਫਿਰ ਮੈਂ ਖਾਸ ਕਰਕੇ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਨਾ ਵੀ ਤੁਹਾਡੇ ਵੀ ਆ ਗਈ ਤੇ ਜਿੱਦਾਂ ਅਸੀਂ ਰਸੀਡ ਕੀਤੀ ਸੀ ਵੀਰ ਰਸੀਡ ਕੀਤੀ ਆ ਤੇ ਉਹਦੇ ਤੇ ਵੀ ਕੋਈ ਨਹੀਂ ਬੋਲ ਰਿਹਾ ਅੱਜ ਵੀ ਨਹੀਂ ਬੋਲ ਰਿਹਾ ਇਹ ਸਾਜ ਖੰਡ ਸ੍ਰੀ ਦਰਬਾਰ ਸਾਹਿਬ ਸਭ ਤੋਂ ਪਵਿੱਤਰ ਧਾਮ ਆ ਤੇ ਜੇ ਆਪਾਂ ਇੱਥੇ ਵੀ ਜੁੱਬ ਰੱਖਣੀ ਆ ਇਹ ਫੇਰ ਮੇਰਾ ਕਹਿਣ ਤੋਂ ਭਾਵ ਉਹ ਤਾਂ ਸਾਜ਼ਿਚਕਾਰ ਕੀ ਕਰ ਰਹੇ ਆ ਜਿਹੜੇ ਪਿੱਛੇ ਬੈਠੇ ਆ ਤੇ ਸਾਨੂੰ ਅੱਜ ਤੱਕ ਇਹਦੀ ਉਗਸੋਕ ਨਹੀਂ ਲੱਗ ਰਹੀ ਕਿ ਐਡਾ ਵੱਡਾ ਆਸਥਾ ਦਾ ਕੇਂਦਰ ਹੋਵੇ ਕੇਂਦਰੀ ਅਸਥਾਨ ਹੋਵੇ ਸਿੱਖ ਪੰਥ ਦਾ ਤੇ ਸਾਨੂੰ ਉਹਦੇ ਬਾਰੇ ਕੋ ਲੜਪੱਲਾ ਨਹੀਂ ਫੜਾਇਆ ਜਾ ਰਿਹਾ ਇਸ ਕਰਕੇ ਪ੍ਰੈਸ ਕਾਨਫਰੰਸ ਕੀਤੀ ਆ ਕਿ ਜਾਗੋ ਸਾਵੋ ਨਾ ਕਿਉਂਕਿ ਮੈਂ ਦੇਖਦਾ ਕੱਲ ਫਿਰ VSF VSF ਇਥੇ ਡਿਬਿਊਟ ਕੀਤੀ ਗਈ ਤੇ ਮੈਨੂੰ ਐਵੇਂ ਵੀ ਭਾਪਦਾ ਕਿਤੇ ਸ਼ਾਇਦ ਇਹ ਆਪਾਂ ਸਾਇਲੈਂਟ ਕਰਕੇ ਕਿਤੇ ਲੋਕਾਂ ਦੇ ਵਿੱਚ ਟੈਰਰ ਤਾਂ ਨਹੀਂ ਪਾ ਰਹੇ ਕਿਤੇ ਸੰਗਤ ਨੂੰ ਘਟਾਉਣ ਦਾ ਯਤਨ ਤਾਂ ਨਹੀਂ ਕੀਤਾ ਜਾ ਰਿਹਾ ਅਸੀਂ ਚਿੰਤਿਤ ਹਾਂ ਅਸੀਂ ਕਹਿ ਰਹੇ ਹਾਂ ਵੀ ਭਾਈਏ ਦੇ ਬਾਰੇ ਪਤਾ ਕਰੋ ਪਤਾ ਕਰੋ ਪਤਾ ਕਰੋ ਤੇ ਜਿਹੜਾ ਇੰਦਾ ਵੱਡਾ ਕਾਰਜ ਜਿਹੜਾ ਮੈਂ ਕਹਿੰਦਾ ਸਾਰੀ ਸਰਕਾਰਾਂ ਤੋਂ ਬਹੁਤ ਵੱਡਾ ਉੱਚਾ ਸਥਾਨ ਆ ਇਹਦੇ ਮੋਰੇ ਸਰਕਾਰ ਕੋਈ ਵੀ ਨਹੀਂ ਇਹ ਤਾਂ ਗੁਰੂ ਸਾਹਿਬ ਜੀ ਦੀ ਸਰਕਾਰ ਆ ਤੇ ਇੱਥੇ ਵੀ ਆਪਾਂ ਇਸ ਮਸਲੇ ਤੇ ਬਿਚੋ ਬੈਠੇ ਆ ਤੇ ਇਹ ਤਾਂ ਕਿੰਨੇ ਚਿਰ ਲੱਭਣਾ ਚਾਹੀਦਾ ਸੀ ਫੇ ਕਿਹੜੇ ਸਰਵਰ ਤੋਂ ਇਹ ਗੱਲ ਚੱਲ ਰਹੀ ਆ ਕਿਹੜਾ ਆਈਪੀ ਐਡਰੈਸ ਸੋ ਮੇਰਾ ਕਹਿਣ ਤੋਂ ਭਾਵ ਕਿ ਇਹ ਢੰਗਾਈ ਦੇ ਵਿੱਚ ਤੁਰੰਤ ਤਕਾਲਾਂ ਤੱਕ ਸਰਕਾਰ ਦੱਸੇ ਜਿਹੜੀ ਪੁਲਿਸ ਆਵੇ ਤੇ ਕਾਰਵਾਈ ਕਰੇ ਫਾਈਬਰ ਬ੍ਰਾਂਚ ਵਾਲੇ ਜਿਹੜੇ ਆ ਉਹ ਇਤ ਕ੍ਰਾਂਤ ਕਾਰਵਾਈ ਕਰਕੇ ਇਹਦਾ ਕਿੱਥੋਂ ਚੱਲਦਾ ਏ ਕਿੱਥੋਂ ਸਿਸਟਮ ਚੱਲ ਰਿਹਾ ਤੇ ਇਹ ਜਿਹੜਾ ਸਾਨੂੰ ਤਰਾਂਤੇ ਦੇ ਬਾਰੇ ਅਸੀਂ ਆਪਣਾ ਵੀ ਜਿਹੜਾ ਸਾਡਾ ਆਪਣਾ ਸਟਾਫ ਆ ਸੀ ਉਹ ਵੀ ਉਸ ਕੰਮ ਤੇ ਲਾਇਆ ਪਰ ਮੈਨੂੰ ਐਉਂ ਮਹਿਸੂਸ ਹੁੰਦਾ ਭਈ ਸ਼ਾਇਦ ਕੋਈ ਸਾਜ਼ਿਸ਼ ਨਾ ਹੋਵੇ ਤੇ ਇਹ ਕੀ ਵੀ ਆ ਜੋ ਵੀ ਹੈਗਾ ਇਹਨੂੰ ਤਰਾਂਤ ਜਿਹੜਾ ਆ ਲੋਕਾਂ ਦੇ ਸਾਹਮਣੇ ਲਿਆਉਣਾ ਚਾਹੀਦਾ ਤਾਂ ਕਿ ਸੱਚ ਦਾ ਸੱਚ ਜਿਹੜਾ ਆ ਉਹ ਸਾਹਮਣੇ ਆ ਜਾਏ ਦੂਸਰੀ ਬੇਨਤੀ ਆ ਕਿ ਬੜੀ ਚੰਗੀ ਗੱਲ ਆ ਕਿ ਆਪਾਂ ਜਿਹੜੀਆਂ ਵਿਆਧੀਆਂ ਦੇ ਮੁੱਦਿਆਂ ਦੇ ਉੱਤੇ ਕਾਨੂੰਨ ਬਣਾਉਣ ਜਾ ਰਹੇ ਆ ਪਹਿਲਾਂ ਅਕਾਲੀ ਦਲ ਦੀ ਸਰਕਾਰ ਸੀ 15 ਦੇ ਵਿੱਚ ਉਦੋਂ ਵੀ ਇੱਕ ਕਮੈਂਡਮੈਂਟ ਸੋਧ ਦੇ ਤੌਰ ਤੇ ਲਿਆਂਦੀ ਜਿਹੜੀ ਸਿਰੇ ਨਾ ਚੜ ਸਕੀ ਫਿਰ ਕਾਂਗਰਸ ਬੇਲੇ ਵੀ ਆਈ ਕਿਉਂਕਿ ਜਿਹੜੇ ਇਨੀਅਲ ਪੈਂਡਲ ਕੋਡ ਸੀ ਉਹਨਾਂ ਨੂੰ ਬੀਐਨਐਸ ਦੇ ਤਹਿਤ ਅਮੈਂਡ ਕਰ ਦਿੱਤਾ ਸੈਂਟਰ ਦੀ ਸਰਕਾਰ ਨੇ ਸੀਆਰਪੀਸੀ ਦਾ ਵੀ ਤੇ ਆਈਪੀਸੀ ਦੇ ਸੈਕਸ਼ਨ ਕੁਝ ਐਡ ਕਰ ਦਿੱਤੇ ਗਏ ਉਹਨਾਂ ਦੇ ਵਿੱਚ ਤੇ ਹੁਣ ਵੀ ਇਹ ਜੋ ਵੀ 295ਏ ਦੇ ਵਿੱਚ ਕਿਉਂਕਿ ਨਵਾਂ ਸੈਕਸ਼ਨ ਉਹਨਾਂ ਇੰਟਰੋਡਿਊਸ ਹੋ ਗਿਆ ਉਹਦੇ ਵਿੱਚ ਐਡ ਹੋਣਾ ਤੇ ਸੈਂਟਰ ਦੀ ਸਰਕਾਰ ਨੇ ਕਰਨਾ ਮੈਂ ਇਸ ਗੱਲ ਨੂੰ ਨਹੀਂ ਕਹਿ ਰਿਹਾ ਵੀ ਕਿਤੇ ਇਹ ਵੀ ਨਾ ਸਾਰੇ ਸਮਝਣ ਕਿ ਸ਼ਾਇਦ ਕੋਈ ਬਲੇਡਿਕਲ ਤੌਰ ਦੇ ਉੱਤੇ ਮੈਂ ਇਹ ਗੱਲ ਕਹਿ ਰਿਹਾ ਮੈਂ ਸਿਧਾਂਤ ਤੇ ਗੱਲ ਤੁਹਾਡੇ ਨਾਲ ਗੱਲ ਕਰਨ ਲੱਗਾ ਸਿਧਾਂਤਕ ਤੌਰ ਤੇ ਕਿ ਸਿਧਾਂਤ ਹੈ ਕੀ ਆ ਸਾਰੇ ਧਾਰਮਿਕ ਗ੍ਰੰਥ ਜਿੰਨੇ ਵੀ ਆ ਸਾਰੇ ਸਤਕਾਰਯੋਗ ਆ ਉਹਨਾਂ ਧਰਮਾਂ ਨੂੰ ਉਹ ਪਦਵੀ ਪ੍ਰਾਪਤ ਨਹੀਂ ਜਿਹੜੀ ਧੰਨ ਧੰਨ ਸਾਹਿਬ ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਆ ਗੁਰਨਾਨਕ ਦੇਵ ਪਾਤਸ਼ਾਹ ਜੀ ਨੇ ਗੁਰਤਾ ਗੱਦੀ ਜਿਹਲੇ ਬਖਸ਼ਿਸ਼ ਕੀਤੀ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੂੰ ਤੇ ਉਹ ਜਿਹੜੀ ਪਰੰਪਰਾ ਤੋਰੀ ਨਾਰੀਅਲ ਰੱਖ ਕੇ ਦਿਲਕ ਲਾ ਕੇ ਤੇ ਪੰਜ ਪੈਸੇ ਰੱਖ ਕੇ ਮੱਥਾ ਟੇਕਣਾ ਉਹ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਪਵਿੱਤਰ ਨੰਦੇੜ ਦੀ ਧਰਤੀ ਤੇ 1708 ਦੇ ਵਿੱਚ ਗੁਰਦਾ ਗੱਦੀ ਬਖਸ਼ ਕੀਤੀ ਆਪਣੇ ਸਰੀਰ ਹੁੰਦੇ ਹੋਏ ਜਦੋਂ 사ਤਗੁਰ ਜੀ ਨੇ ਸੱਚਖੰਡ ਪਿਆਨਾ ਕਰਨਾ ਸੀ ਜੋਤੀ ਜੋਤ ਸਮਾਉਣਾ ਸੀ ਇਹ ਅਧਿਕਾਰ ਸ਼ਾਇਦ ਦੁਨੀਆ ਦੇ ਕਿਸੇ ਗ੍ਰੰਥ ਨੂੰ ਹਾਸਲ ਨਹੀਂ ਧਾਰਮਿਕ ਗ੍ਰੰਥ ਹੋ ਸਕਦੇ ਬਿਲਕੁਲ ਮਵਾਰਕ ਆਓ ਪਰ ਮੈਂ ਕਹਿਣਾ ਚਾਹੁੰਦਾ ਪੇ ਜੇ ਇੰਟਰੋਡਿਊਸ ਕਰਨਾ ਹੀ ਆ ਕੋਈ ਬਿੱਲ ਤੇ ਹੋਲੀ ਸਕ੍ਰਿਪਚਰ ਦਾ ਨਹੀਂ ਗੁਰੂ ਗ੍ਰੰਥ ਸਾਹਿਬ ਗੁਰੂ ਗ੍ਰੰਥ ਸਾਹਿਬ ਦਾ ਲਿਵਿੰਗ ਗੁਰੂ ਆ ਇਹ ਜੋ ਉਕਾਰਦੇ ਆ ਅਸੀਂ ਬਾਰ-ਬਾਰ ਕਹਿ ਰਹੇ ਪਿੱਛੇ ਬਿਆਦਮੀਆਂ ਵੀ ਦੇਖ ਲਓ ਪੇ ਕਿੰਨੇ ਧਾਰਮਿਕ ਗ੍ਰੰਥ ਆ ਕਿੰਨੀਆਂ ਬਿਆਦਮੀਆਂ ਜਦੋਂ ਵੀ ਹੋਈਆਂ ਚਾਹੇ ਗੁਟਕਾ ਸਾਹਿਬ ਦੀ ਚਾਹੇ ਗੁਰੂ ਗ੍ਰੰਥ ਸਾਹਿਬ ਜੀ ਦੀ ਇਹਨਾਂ ਨੂੰ ਹੀ ਜੋਰ ਪਾ ਕੇ ਜਾਇਆ ਜਾ ਰਿਹਾ ਤੇ ਇਹਦੇ ਪਿੱਛੇ ਭਾਵਨਾ ਕੀ ਆ ਇਹਨੂੰ ਜੇ ਆਪਾਂ ਆਰਡੀਨਰੀ ਬਾਕੀਆਂ ਵਾਂਗੂ ਟ੍ਰੀਟ ਕਰਾਂਗੇ ਤੇ ਮੈਂ ਸਮਝਦਾ ਪੰਜਾਬ ਸਰਕਾਰ ਨੂੰ ਮੇਰੀ ਕੱਲ ਕੁਝ ਐਮਐਲਏ ਨਾਲ ਗੱਲ ਵੀ ਹੋਈ ਸੀ ਪੰਜਾਬ ਸਰਕਾਰ ਨੂੰ ਇਹ ਧਰਮ ਦੇ ਵਿੱਚ ਮੈਂ ਇਹ ਜਿਹੜਾ ਲਾਜੇ ਨੂੰ ਕਿਤੇ ਦੋਵੇਂ ਪਾਸੇ ਨੂੰ ਨਾ ਲਾਜਾਇਓ ਕਿਉਂਕਿ ਧਾਰਮਿਕ ਖੇਤਰ ਜਿਹੜਾ ਆ ਇਹਦੀ ਆਪਣੀ ਜੂਸਡਿਕਸ਼ਨ ਹੈ ਰਾਜਨੀਤਿਕ ਜੂਸਡਿਕਸ਼ਨ ਆਪਣੀ ਹੁੰਦੀ ਆ ਤੇ ਫੇਰ ਜੇ ਕੋਈ ਇੰਟਰੋਡਿਊਸ ਕਰਨਾ ਵੀ ਆ ਤੇ ਕਿਸੇ ਧਾਰਮਿਕ ਬਾਡੀ ਨੂੰ ਕੋਈ ਆਪਣੇ ਲੈ ਲਓ ਆਪਣੇ ਉਹਦੇ ਜਾਣਕਾਰੀ ਉਹਨਾਂ ਕੋਲੋਂ ਨਾਲ ਅਡਾਪਟ ਕਰ ਲਓ ਤੇ ਫਿਰ ਕਿਉਂਕਿ ਜੇ ਅਸੈਂਬਲੀਆਂ ਦੇ ਵਿੱਚ ਹੋਲੀ ਸਕ੍ਰਿਪਟਚਰ ਗੁਰੂ ਗ੍ਰੰਥ ਸਾਹਿਬ ਜੀ ਨੂੰ ਲਿਖਾਂਗੇ ਤੇ ਫਿਰ ਕੱਲ ਨੂੰ ਕੀ ਇਹ ਧਾਰਨਾ ਬਣਨਗੀ ਹੈ ਸੋ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਇਸ ਗੱਲ ਦਾ ਡਟ ਕੇ ਵਿਰੋਧ ਕਰਦੀ ਹੈ ਤੇ ਪੰਜਾਬ ਸਰਕਾਰ ਨੂੰ ਬੇਨਤੀ ਵੀ ਕਰਦੀ ਹੈ ਮੈਂ ਕਹਿ ਸਕਦਾ ਤਾੜਨਾ ਛਾਦ ਤਾ ਮੈਂ ਬਰਤਣਾ ਨਹੀਂ ਚਾਹੁੰਦਾ ਕਿ ਤੁਸੀਂ ਕੱਲ ਹੋਏ ਟੋਡਿਸ ਕਰਕੇ ਇੱਕ ਕਮੇਟੀ ਬਣਾਈ ਜੇ ਨੇ 6 ਮਹੀਨਿਆਂ ਚ ਆਪਣੀ ਰਿਪੋਰਟ ਦੇਣੀ ਆ ਪਰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੂੰ ਗੁਰੂ ਗ੍ਰੰਥ ਸਾਹਿਬ ਕਰਕੇ ਹੋਲੀ ਸਕੱਪਟਰ ਨਹੀਂ ਬਿਲਕੁਲ ਜਿਹੜੇ ਗੁੱਟਕੇ ਆ ਉਹ ਵੀ ਗੁਰ ਸ਼ਬਦ ਸਾਡੀ ਅਗਵਾਈ ਕਰਦਾ ਉਹ ਵੀ ਵੱਡੀ ਬਿੰਦ ਦੀ ਆਦਮੀ ਆ ਸੋ ਇਸ ਕਰਕੇ ਮੈਂ ਇਹ ਵੀ ਤੁਹਾਡੇ ਰੂਪ ਰੂਪ ਇਸ ਕਰਕੇ ਹੋ ਰਿਹਾ ਕਿ ਜਿਹੜਾ ਕੋਈ ਧਰਮ ਦਾ ਕਾਰਜ ਕਰਨਾ ਉਹਦੇ ਵਿੱਚ ਐਟ ਲੀਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮਰਥਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਸਮਰਥ ਇਸ ਕਰਕੇ ਆ ਕਿਉਂਕਿ ਇਹ ਵੀ ਕਨਸਟੀਟਿਊਸ਼ਨਲ ਇਲੈਕਟਿਡ ਬਾਡੀ ਆ ਤੇ ਇਹਨੇ ਸੁਝਾਅ ਹੀ ਦੇਨੇ ਆ ਸੋ ਇਸ ਕਰਕੇ ਮੈਂ ਇਹਨਾਂ ਨੂੰ ਵੀ জানা ਚਾਹਣਾ ਕਿ ਇਹ ਜਿੱਥੇ ਵੀ ਕੋਈ ਲਬਜਾਂ ਦਾ ਹੀਰਫੇੜ ਆ ਉਹਨੂੰ ਦੂਰ ਕਰੋ ਤਾਂ ਕਿ ਤੁਹਾਡਾ ਪਾਰਟ ਐਂਡ ਪਾਰਸਲ ਦਾ ਰਿਕਾਰਡ ਦਾ ਬਣ ਜਾ ਤੇ ਕੱਲ ਨੂੰ ਆਉਣ ਵਾਲੇ ਬੱਚੇ ਫਿਰ ਇਹਨੂੰ ਲੈ ਕੇ ਦੋ ਪਣਜੀ ਪੰਜਾਬ ਦੇ ਵਿੱਚ ਇੱਕ ਅਸੈਂਬਲੀ ਹੁੰਦੀ ਸੀ ਉਹਨਿੰਦਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਹੋਲੀ ਸਕ੍ਰਿਪਚਰ ਹੀ ਲਕੈਤਾ ਕਿਉਂਕਿ ਮੈਂ ਫਿਰ ਦੁਬਾਰਾ ਰਿਪੀਟ ਕਰਨਾ ਚਾਹੁੰਦਾ ਗੁਰਤਾ ਗੱਦੀ ਸਤਿਗੁਰੂ ਜੀ ਨੇ ਗੁਰੂ ਗ੍ਰੰਥ ਸਾਹਿਬ ਨੂੰ ਬਾਠੇ ਕੀਤੀ ਇਸੇ ਕਰਕੇ ਲਾਜ ਜਿਹੜਾ ਆਪਾਂ ਅਜੇ ਲੈ ਵਰਤਦੇ ਆ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਵਰਤਦੇ ਆ ਜਿਹੜਾ ਗੁਰਨਾਨਕ ਦੇਵ ਪਾਤਸ਼ਾਹਲੇ ਵਰਤਦੇ ਆ ਗੁਰੂ ਅੰਗਦ ਦੇ ਪਾਸ਼ਾ ਤਸਾਂ ਪਾਸ਼ਾਏਲੇ ਵਰਤਦੇ ਆ ਦੂਸਰਾ ਇੱਕ ਮੇਰੇ ਕਈ ਵਾਰੀ ਇਹ ਵੀ ਸਵਾਲ ਕਰ ਦਿੰਦੇ ਭਈ ਤਸਾਂ ਪਾਸ਼ਾਏ ਦੀ ਜੋਤ ਕਿਵੇਂ ਆ ਇਹ ਬਿਲਕੁਲ ਠੀਕ ਆ ਕਿ ਸਤਗੁਰ ਜੀ ਨੇ ਇਹਦੇ ਵਿੱਚ ਬੜਾ ਵੱਡਾ ਆਪਰੇ ਤੋਂ ਪਹਿਲੇ ਚਾਹੇ ਉਹ ਹਿੰਦੂ ਸੈਕਟਰ ਦੇ ਆਪਣੇ ਭਗਤ ਸਿੰਘ ਚਾਹੇ ਦੂਸਰੇ ਬਾਰਗਾ ਨਾਲ ਸਾਰੇ ਉਹ ਸੰਬੰਧਤ ਸਗੇ ਆਪਣੇ ਤੋਂ ਪਹਿਲਾਂ ਕਿਉਂਕਿ ਬੜਾ ਲੰਮਾ ਸਮਾਂ ਪਹਿਲਾਂ ਜਿਹੜੀਆਂ ਸੱਚ ਦੀਆਂ ਗੱਲਾਂ ਯੂਨੀਵਰਸਲ ਟਰੂਥ ਨੂੰ ਪਾਰਕਟ ਕਰਕੇ ਜਾਇ ਸਤਿਗੁਰੂ ਜੀ ਨੇ ਉਹਨਾਂ ਨੂੰ ਵੀ ਆਪਣੀ ਪਵਿੱਤਰ ਗਰਵਾਨੀ ਦੇ ਵਿੱਚ ਕੰਪਾਈਲ ਕੀਤਾ ਇਕੁਇਲੈਂਟ ਨਹੀਂ ਆਪਣੇ ਤੋਂ ਵੱਡਾ ਦਰਜਾ ਦਿੱਤਾ ਤੇ ਇਹ ਦਸਾਂ ਪਾਤਸ਼ਾਹ ਦੀ ਜੋਤ ਇਸ ਕਰਕੇ ਆ ਕਿ ਗੁਰੂ ਨਾਨਕ ਦੇ ਪਾਤਸ਼ਾਹ ਜੀ ਗੁਰਤਾ ਗੱਦੀ ਗੁਰ ਸ਼ਬਦ ਦੀ ਉਸ ਪਵਿੱਤਰ ਬੈਣ ਤੋਂ ਪ੍ਰਗਟ ਕਰਦੇ ਆ ਜਿੱਥੋਂ ਮੂਲ ਮੰਤਰ ਦੀ ਰਚਨਾ ਸ਼ੁਰੂ ਹੁੰਦੀ ਆ ਤੇ ਗੁਰੂ ਅੰਗਦ ਦੇ ਪਾਤਸ਼ਾਹ ਨੂੰ ਜਿਹਲੇ ਗੁਰਤਾ ਗੱਦੀ ਵਾਰਸ਼ਸ਼ ਕੀਤੀ ਸਤਿਗੁਰ ਜੀ ਨੇ ਆਪ ਨਮਸਕਾਰ ਕਰਕੇ ਇੱਕ ਰਾਮਕਾਰ ਜਿਹੜੀ ਬਣਾਈ ਉਹ ਗੁਰਤਾ ਗੱਦੀ ਦਾ ਸਿਸਟਮ ਤੁਰਿਆ ਜਿਹੜਾ ਦਸਾਂ ਪਾਛੇ ਤੱਕ ਨਿਰੰਤਰ ਚੱਲਿਆ ਇਹ ਫਿਰ ਉਹੀ ਵਿਧੀ ਵਿਵਧਾਨ ਸਤਿਗੁਰ ਜੀ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਉਸ ਪਵਿੱਤਰ ਅੰਦੇੜ ਦੀ ਧਰਤੀ ਵਿੱਚ 1708 ਦੇ ਵਿੱਚ ਗੁਰਦਾ ਗੱਦੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਬਖਸ਼ਿਸ਼ ਕਰਕੇ ਤੇ ਸਾਰਿਆਂ ਸਿੱਖਾਂ ਨੂੰ ਤੇ ਸਾਰੀ ਲੋਕਾਈ ਨੂੰ ਹੁਕਮ ਕੀਤਾ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨ ਦੇ ਉਗਰਾੰਥ ਤੇ ਭਾਈ ਇਸ ਕਰਕੇ ਇਹ ਦਸਾਂ ਪਾਛਿਆਂ ਦੀ ਜੋਤ ਆ ਮੁਬਾਰਕ ਆ ਸਾਰੇ ਜਿੰਨੇ ਵੀ ਭਗਤ ਜਿੰਨੇ ਵੀ ਭਾਟਕ ਜਿੰਨੇ ਵੀ ਗੁਰੂ ਕੇ ਸਿੱਖ ਬੈਠੇ ਆ ਸੋ ਮੈਂ ਆ ਸਰਕਾਰ ਨੂੰ ਵੀ ਕਹਿਣਾ ਚਾਹਣਾ ਕਿ ਤਿੰਨ ਦਿਨ ਹੋ ਗਿਆ ਲਗਾਤਾਰ ਇਹ ਇੱਕ ਮਜ਼ਾਕ ਜਿਹਾ ਬਣ ਰਿਹਾ ਕਿਉਂਕਿ ਇਹ ਦਰਬਾਰ ਸਾਹਿਬ ਜਿਹੜਾ ਆਸਥਾ ਦਾ ਕੇਂਦਰ ਹੈ ਇਹ ਤਾਂ ਮਨੁੱਖਾਂ ਦੇ ਦੁੱਖ ਇੱਥੇ ਦੂਰ ਕਰਦਾ ਜਿਹੜਾ ਇੱਥੇ ਆ ਕੇ ਚੜ ਕੇ ਆਇਆ ਗੁਰੂ ਸਾਹਿਬ ਜੀ ਨੇ ਫਿਰ ਬਾਜੀ ਮੋੜੀ ਆ ਬਾਜੀ ਕਹਿਣ ਤੋਂ ਸਾਹਿਬ ਕਿ ਜਿਹੜਾ ਵੀ ਕੋਈ ਇੱਥੇ ਇਸ ਕੰਮ ਨੂੰ ਆਇਆ ਭਈ ਚੜ ਕੇ ਆਇਆ ਪਰ ਸਤਿਗੁਰੂ ਜੀ ਕਿਉਂ ਨੇ ਫਿਰ ਉਤਾਰ ਕੇ ਭੇਜਿਆ ਸੋ ਇਸ ਕਰਕੇ ਤੇ ਤੁਰੰਤ ਕਾਰਵਾਈ ਕਰਨ ਮੈਂ ਐਮਪੀ ਸਾਹਿਬ ਨੂੰ ਵੀ ਬੇਨਤੀ ਕਰਨੀ ਚਾਹਨਾ ਸਰਦਾਰ ਗੁਰਜੀਤ ਸਿੰਘ ਜੀ ਨੂੰ ਵੀ ਤੁਹਾਡੇ ਅਫੀਸ਼ੀਅਲ ਵੀ ਤੁਹਾਡੇ ਆਪਣੇ ਉਸ ਪੇ ਦੇ ਉੱਤੇ ਆਪਣੇ ਚੱਲ ਰਿਹਾ ਕਾਰਜ ਉਹਦੇ ਬਾਰੇ ਵੀ ਤੇ ਮੁੱਖ ਮੰਤਰੀ ਸਾਹਿਬ ਵੀ ਤੇ ਖਾਸ ਕਰਕੇ ਸਰਕਾਰ ਨੂੰ ਬੇਨਤੀ ਹੈ ਕਿ ਇਹਨੂੰ ਤੁਰੰਤ ਇਹ ਜਿਹੜਾ ਸਾਜਿਆ ਮੋਰੇ ਪਾਰਕਟ ਕੀਤਾ ਜਾਵੇ ਖਿੜਖੜੇ ਨਾਉਂਡ ਜਿਹੜੀਆਂ ਫਿਗਰਜ਼ ਆ ਜਿਨ੍ਹਾਂ ਦੇ ਝਾਲੀ ਆਈਡੀਆਂ ਲਾ ਕੇ ਝਾਲੀ ਈਮੇਲ ਬਣਾ ਕੇ ਕਿਦਾਂ ਬਣਾਈ ਇਹ ਵੀ ਸਾਰਾ ਪਤਾ ਹੋਣਾ ਚਾਹੀਦਾ ਤੇ ਕਿਹੜੇ ਸਰਬਰ ਤੋਂ ਇਹ ਪ੍ਰੋਸੈਸ ਸ਼ੁਰੂ ਹੋਇਆ ਕਿਹੜੇ ਮੁਲਕ ਤੋਂ ਸਭ ਤੋਂ ਪਹਿਲਾਂ ਸ਼ੁਰੂ ਹੋਇਆ ਉਹ ਵੀ ਸਾਰਾ ਪਾਰਕਡ ਕਰਨਾ ਦੇਣਾ ਚਾਹੀਦਾ ਸੋ ਮੈਂ ਤੁਹਾਡਾ ਧੰਨਵਾਦ ਕਰਦਾ ਸਾਰਿਆਂ ਦਾ ਕਿਉਂਕਿ ਤੁਸੀਂ ਗੁਰੂ ਸਾਹਿਬ ਦੀ ਕਿਰਪਾ ਤੇ ਬਖਸ਼ਿਸਤਾਕਾ ਤੁਹਾਨੂੰ ਥੋੜਾ ਥੋੜਾ ਕਾਟ ਵੀ ਦੇਈਦਾ ਧੰਨਵਾਦ ਇਸ ਕਰਕੇ ਵੀ ਕਰਦਾ ਵੀ ਤੁਸੀਂ ਆ ਜਾਂਦੇ ਕਿਉਂਕਿ ਮੀਡੀਆ ਦਾ ਜੋਗਿਆ ਤੇ ਮੀਡੀਆ ਦਾ ਜੋਗ ਅੱਜ ਦੇ ਜੋਗ ਦੇ ਵਿੱਚ ਬਹੁਤ ਰੋਲ ਨਿਭਾ ਰਿਹਾ ਤੇ ਤੁਹਾਡਾ ਮੈਂ ਬੇਨਤੀ ਕਰਨੀ ਚਾਹੁੰਦਾ ਤੁਸੀਂ ਵੀ ਇਹਦੇ ਤੇ ਤੁਰੰਤ ਆਪਣੇ ਦੌਰ ਦੇ ਤੁਸੀਂ ਵੀ ਸਰਕਾਰ ਨੂੰ ਫੋਰਸ ਕਰੋ ਕਿਉਂਕਿ মিডিਆ ਬਹੁਤ ਵੱਡੀ ਗੱਲ ਹੁੰਦੀ ਆ ਕਿਹਦਾ ਸੱਚ ਲੱਭੋ ਕਿੱਥੇ ਆ ਇਸ ਕਰਕੇ ਦੂਸਰਾ ਜਿਹੜਾ ਸੰਗਤਾਂ ਦੀ ਬਹੁਤ ਲੰਬੇ ਅਰਸੇ ਤੋਂ ਇੱਕ ਆਸਤਾਈ ਵੀ ਸੀ ਤੇ ਅਸੀਂ ਜਿਹੜਾ ਗੁਰਦੁਆਰਾ ਛੇਹਿੱਕਾ ਗੰਜਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਨਾਲ ਸੰਬੰਧਤ ਆ ਉਹ ਸਥਾਨ ਤੋਂ ਵੀ ਅਸੀਂ ਜਿਹੜੇ ਰਜਾਨਾ ਸਿੱਧਾ ਪ੍ਰਸਾਰਣ ਜਿਹੜਾ ਆ ਉਹ ਸ਼ੁਰੂ ਕਰਨ ਜਾ ਰਹੇ ਆ ਸੋ ਗੁਰੂ ਸਾਹਿਬ ਕਿਰਪਾ ਕਰਨ ਇਸ ਲਈ ਇੱਕ ਵੱਖਰਾ ਬੈਂਚ ਚੈਨਲ ਉਹ ਵੀ ਤਿਆਰ ਕਰ ਦਿੱਤਾ ਗਿਆ ਤੇ ਗੁਰੂ ਸਾਹਿਬ ਕਿਰਪਾ ਕਰਨ ਮੈਂ ਤੁਹਾਨੂੰ ਸਾਰਿਆਂ ਨੂੰ ਫਿਰ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਤੁਸੀਂ ਵੀ ਆਪਣਾ ਜਿੰਨੇ মিডিਆ ਵਾਲਿਆਂ ਤੁਸੀਂ ਵੀ ਇਹਦੇ ਵਿੱਚ ਆਪਣਾ ਯੋਗਦਾਨ ਪਾਓ ਕਿਉਂਕਿ ਇਹ ਅਸਥਾਨ ਉਹ ਅਸਥਾਨ ਆ ਜਿਸ ਅਸਥਾਨ ਦੇ ਉੱਤੇ ਕਿਸੇ ਨੂੰ ਨਹੀਂ ਪੁੱਛਿਆ ਜਾਂਦਾ ਕਿ ਕਿੱਥੋਂ ਆਇਆ ਉਹ ਆਪਣੇ ਠੀਕ ਹੈ ਤੁਹਾਨੂੰ ਆਪਣੇ ਤੌਰ ਦੇ ਉੱਤੇ ਥੋੜੀ ਬਹੁਤੀ ਪੁੱਛਪੜਤਾਲ ਕਰਨੀ ਪੈਂਦੀ ਪੁੱਛਪੜਤਾਲ ਕਿਹੜੀ ਕਿਉਂ ਦੱਸਣਾ ਪੈਂਦਾ ਵੀ ਇੱਥੇ ਸਿਰ ਟਾ ਕੇ ਜਾਓ ਇੱਥੇ ਪੈਰ ਨੰਗੇ ਲੈ ਕੇ ਜਾਓ ਇੱਥੇ ਅੰਦਰ ਮਰਿਆਦਾ ਦੇ ਵਿੱਚ ਰਹੋ ਕਦੇ ਨਹੀਂ ਪੁੱਛਿਆ ਜਾਂਦਾ ਵੀ ਤੂੰ ਕਿੱਥੋਂ ਆਇਆ ਇਸ਼ਨਾਨ ਕਰਦਾ ਕੋਈ ਦਿੱਕਤ ਨਹੀਂ ਕੋਈ ਬੰਦਾ ਨਹੀਂ ਰੁਕਦਾ ਅੰਦਰ ਨਮਸਕਾਰ ਕਰਦੇ ਆ ਕੋਈ ਉੱਥੇ ਆਪਣੇ ਬੰਨੋਗਰੀ ਨਹੀਂ ਕੀਰਤਨ ਸਰਵਣ ਕਰਦੇ ਕੋਈ ਬੰਨੋਗਰੀ ਨਹੀਂ ਲੰਗਰ ਆ ਕੇ ਛਕਦੇ ਕੋਈ ਇਹ ਉਹ ਕੇਂਦਰ ਆ ਜਿੱਥੇ ਚਾਰ ਦਰਵਾਜੇ ਸਤਗੁਰੂ ਜੀ ਨੇ ਬਰਕਤ ਕੀਤੇ ਸੀ ਤੇ ਅੱਜ ਤੱਕ ਤੇ ਜਹਾਂ ਜੋ ਹੈ ਜਗੰਤਰ ਐਵੇਂ ਚੱਲਣਾ ਸੋ ਇਸ ਸਥਾਨ ਵੱਲੋਂ ਜੇ ਕੋਈ ਮੂੰਹ ਕਰਦਾ ਤੇ ਉਹਦਾ ਫਿਰ ਸਤਗੁਰੂ ਜੀ ਆਪੇ ਗੁਰੂ ਕੇ ਸਿੱਖ ਦੀ ਅਰਦਾਸ ਸੁਣ ਲੈਂਦੇ ਆ ਤੇ ਉਹਨਾਂ ਦਾ ਫਿਰ ਜਿਹੜਾ ਕਹਿ ਲਓ ਸੂਟੇਬਲ ਜੇ ਕੋਈ ਬੰਦਾ ਚੜ੍ਹ ਕੇ ਆਉਂਦਾ ਤੇ ਸਤਗੁਰੂ ਜੀ ਉਤਾਰ ਨਹੀਂ ਦਿੰਦੇ ਆ ਸੋ ਮੈਂ ਸਾਰਿਆਂ ਦਾ ਤੁਹਾਡਾ ਧੰਨਵਾਦ ਆ ਮੇਰੇ ਮੈਂਬਰ ਸਤਿਕਾਰ ਸਾਬਰੀਦ ਵਾਲੇ ਕੋਈ ਨਹੀਂ ਦੇਖੋ ਮੈਂ ਮੈਂ ਹੁਣ ਕਿਉਂਕਿ ਤੁਸੀਂ ਸਵਾਲ ਕੀਤਾ ਮਾਉਂਗਾ ਜੀ ਨੇ ਇੱਥੇ ਸਾਡੇ ਐਸਜੀਪੀਸੀ ਦੀਆਂ ਝਾਲੀ ਆਈਡੀਆਂ ਬਣਾ ਕੇ ਬਹੁਤ ਕੁਝ ਗੰਦਾ ਮੰਦਾ ਲਿਖਿਆ ਜਾਂਦਾ ਆਸੀਂ 2 2.5 ਸਾਲ ਦੇ ਲਗਾਤਾਰ ਯੂਜ ਰਹੇ ਹਾਂ ਤੇ ਮੈਨੂੰ ਅਫਸੋਸ ਨਾਲ ਗੱਲ ਕਰਨੀ ਪੈਂਦੀ ਆ ਕਿ ਉਹਦੇ ਤੇ ਕੋਈ ਸਾਡਾ ਐਕਸ਼ਨ ਨਹੀਂ ਅਜੇ ਤੱਕ ਹੋਇਆ ਸੈਂਟਰ ਨੂੰ ਵੀ ਕਹਿ ਚੁੱਕੇ ਵੀ ਤੁਸੀਂ ਆਪਣਾ ਇਹਦੇ ਤੇ ਸਾਈਬਰ ਬ੍ਰਾਂਚ ਕਹਿੰਦੇ ਜੀ ਬੜੀ ਵੱਡੀ ਫਲਾਪਦੀ ਡਿਜੀਟਲਾਈਜੇਸ਼ਨ ਦਾ ਜੋਕ ਆ ਗਿਆ ਤੇ ਉਹਦੇ ਵਿੱਚ ਕਿੰਨੀਆਂ ਸ਼ਿਕਾਇਤਾਂ ਐਸਟੀਪੀਸੀ ਨੇ ਕੀਤੀਆਂ ਕੋਈ ਅੱਜ ਤੱਕ ਉਹਦੇ ਤੇ ਕੋਈ ਐਕਸ਼ਨ ਨਹੀਂ ਸੋ ਇਸ ਕਰਕੇ ਇਹ ਜਿਹੜਾ ਆ ਇਹਦਾ ਐਕਸ਼ਨ ਜਿਹੜਾ ਆ ਉਹ ਤੁਰੰਤ ਹੋਣਾ ਚਾਹੀਦਾ ਆ ਤਾਂ ਕਿ ਸੱਚ ਜਿਹੜਾ ਆ ਉਹ ਸਾਰਾ ਸਾਹਮਣੇ ਆ ਜਾਵੇ ਪਰ ਅੱਜ 2 ਸਾਲ 9 ਮਹੀਨੇ ਪਹਿਲਾਂ ਤਿੰਨ ਧਮਾਕੇ ਹੋਏ ਸੀ ਗੁਰ람 ਦਾ ਸਰਾਜ ਉਹ ਇੱਕ ਸਮਾਖ ਹੋਇਆ ਸੀ ਬੰਦੇ ਫੜੇ ਗਏ ਸੀ ਉਹ ਬੰਦੇ ਕਿੱਧਰ ਗਏ ਉਹਦੀ ਇਨਵੈਸਟੀਗੇਸ਼ਨ ਕਿੱਥੇ ਹੋਈ ਦੇਖੋ ਦੋ ਤਰ੍ਹਾਂ ਦਾ ਜਿਹੜਾ ਜਿਹੜਾ ਅਸੀਂ ਇੱਥੇ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਇਹਦੇ ਪ੍ਰਬੰਧਕ ਕਾਰਤਾ ਬੋਡੀ ਨੇ ਤੇ ਅਸੀਂ ਨਿਗਾਰੀ ਰੱਖਦੇ ਹਾਂ ਕਿਉਂਕਿ ਕਦੇ ਕੋਈ ਬਿਆਦਵੀ ਹੋਈ ਜਾਂ ਕੋਈ ਇਦਾਂ ਦੇ ਧਮਾਕੇ ਹੋਏ ਤੇ ਉਹ ਪੁਲਿਸ ਨੂੰ ਬੰਦੇ ਫੜੇ ਵੀ ਕਹਾ ਪੁਲਿਸ ਨੇ ਕੀ ਉਹ ਤੇ ਕਾਰਵਾਈ ਕੀਤੀ ਆ ਇਹ ਤੁਸੀਂ ਇਹਨਾਂ ਨੂੰ ਪੁੱਛੋ ਵੀ ਸਰਕਾਰ ਜਿਹੜੀ ਆ ਜਾਂ ਪੁਲਿਸ ਡਿਪਾਰਟਮੈਂਟ ਆ ਉਹ ਤੇ ਕੀ ਕਹਾ ਰਾਹ ਕਰਵਾਉਂਦਾ ਚਲਾਈ ਕੀ ਕਾਰਵਾਈ ਨਹੀਂ ਕਰਦੀ ਪੈਰਵਾਈ ਨਹੀਂ ਕਰਦੀ ਉਹਦੀ ਕੋਈ ਪਛਾਣ ਹੀ ਜਾਂਦੀ ਨਾ ਬੇਦਮੀਆਂ ਦੇ ਮਾਮਲੇ ਦੇ ਵਿੱਚ ਸਾਜੀ ਪੀਸੀ ਪੈਰਵਾਈ ਕਰਦੀ ਐ ਇੱਕ ਬੇਦਵੀ ਦੀ ਕੋਈ ਘਟਨਾ ਲੰਘ ਰਸਿਆ ਹੋਈ ਸੀ ਉਹਦੇ ਵਿੱਚ ਕੋਈ ਕੋਈ ਨਹੀਂ ਨਹੀਂ ਇਹ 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 ਨਹੀਂ ਗੱਲ ਦੇਖੋ ਇਹ ਦੋ ਤਰ੍ਹਾਂ ਨਾਲ ਜਿਹੜੇ ਪਰਚਾ ਦਰਜ ਹੋ ਜਾਂਦਾ ਉਹਦੀ ਸਟੇਟ ਨੇ ਪੈਰਵਾਈ ਕਰਨੀ ਹੁੰਦੀ ਆ ਕਿਉਂਕਿ ਧਿਰ ਸਰਕਾਰ ਹੁੰਦੀ ਆ ਡਿਫੈਂਸ ਉਹ ਦੂਏ ਪਾਸੇ ਹੁੰਦੀ ਪਰ ਫਿਰ ਵੀ ਅਸੀਂ ਆਪਣੇ ਤੌਰ ਤੇ ਜਿਲੇ ਚਲਾਨ ਆ ਜਾਂਦਾ ਇਹ ਚਲਾਨ ਇਹ ਨਹੀਂ ਅੱਦੇ ਕਿਸਾਂ ਨਹੀਂ ਦਿੰਦੇ ਜਿਲੇ ਚਲਾਨ ਆ ਜਾਂਦਾ ਫਿਰ ਸਾਡੇ ਆਪਣੇ ਆਪਣੇ ਵਕੀਲ ਹੈਗੇ ਜਿਹੜੇ ਪੈਰਵਾਈਆਂ ਕਰਦੇ ਆ ਉਹ ਸਬਜੈਕਟੂ ਦਾ ਕੰਡੀਸ਼ਨ ਵਿੱਚ ਚਲਾਨ ਦਾ ਗਪਟੂ ਕੋਟ ਕਰਨ ਕਿਉਂਕਿ ਸਰਕਾਰ ਨਹੀਂ ਥਿਰ ਸਟੇਟ ਵਰਸ ਰਮੇਸ਼ ਕੁਮਾਰ ਜਾਂ ਸਟੇਟ ਵਰਸ ਚੰਨ ਹੁਸਨ ਲਾਲ ਆਉਂਦਾ ਤੇ ਉਹਦੀ ਪੈਰਵਾਈ ਸਰਕਾਰ ਨੇ ਕਰਨੀ ਆ ਅਸੀਂ ਆਪਣੇ ਤੌਰ ਦੇ ਉੱਤੇ ਜिले ਸਟੇਟ ਨੂੰ ਸਹਿਸਤ ਕਰ ਸਕਦੇ ਤੇ ਕਰਦੇ ਵੀ ਆ ਹਾਂ ਹਾਂ ਜੀ ਬੈਗਿਸਕਨਰ ਆ ਕੇ ਲਿਆ ਆ ਦੇਖੋ ਕਈ ਵਾਰੀ ਬਹੁਤ ਜिले ਧਾਰਮਿਕ ਤੁਸੀਂ ਸਥਾਨਾਂ ਦਾ ਪ੍ਰਬੰਧ ਚਲਾਉਨੇ ਆ ਉਹਦੇ ਵਿੱਚ ਕਈ ਵਾਰੀ ਟੈਕਨੀਕਲਟੀ ਵੀ ਆ ਜਾਂਦੀ ਆ ਉਹ ਅਸੀਂ ਯਤਨ ਕੀਤਾ ਸੀ ਅੱਜ ਵੀ ਅਸੀਂ ਉਹਦੇ ਲਈ ਬਵਾਸਤਾ ਤਿਆਰ ਕਰ ਰਹੇ ਪਰ ਦੇ ਕਈ ਵਾਰੀ ਮੈਂਬਰਾਂ ਦਾ ਜਾਂ ਲੋਕਾਂ ਦਾ ਸੁਝਾਅ ਆ ਜਾਂਦਾ ਕਿ ਜੇ ਇਹਦਾ ਆਸਤਾ ਦਾ ਵੱਡਾ ਕੇਂਦਰ ਹੈ ਤੇ ਤੁਸੀਂ ਇਹਦੇ ਵਿੱਚ ਵੀ ਉਹਦੇ ਲਈ ਪਰ ਹੁਣ ਜਿਦਾਂ ਦੇ ਹਾਲਾਤ ਮੌਜੂਦਾ ਬੜ ਰਹੇ ਆ ਤੇ ਗੁਰੂ ਸਾਹਿਬ ਕਿਰਪਾ ਕਰਨ ਉਹ ਵੀ ਹੁਣ ਆਪਾਂ ਨੂੰ ਫਿਰ ਕਰਨਾ ਹੀ ਪਊਗਾ ਜਿਦਾ ਫਿਰ ਵਿਚਾਰ ਕਰਨਾ 35 ਹੁਣ ਲਿਓ ਅਸੀਂ ਮੰਨ ਲਿਆ ਕਿ ਸਰਕਾਰਾਂ ਦੀ ਨਲਾਇਕੀ ਹੈ ਇਹ ਕਿਹੜੀਆਂ ਏਜੰਸੀਆਂ ਨੇ ਕਿੰਨੀਆਂ ਏਜੰਸੀਆਂ ਉਹਨਾਂ ਦੀ ਲੜਾਈ ਕੀ ਹੈ ਪਰ ਅਸੀਂ ਆਪਣੇ ਪੱਧਰ ਤੇ ਕੰਮ ਕਰ ਰਹੇ ਹਾਂ ਜੀ ਅੰਦਰ ਅਸੀਂ ਕਾਸਟ ਕੋਸ ਪੈਰਾ ਲਗਾਈ ਹੋਈ ਹੈ ਅਸੀਂ ਕੀ ਕਰੀਏ ਸਰਪਸਮਾਨੀ ਜੀ ਜੀ ਮੇਰੇ ਬੈਂਤ ਵੀ ਬੜੇ ਸਮਰਾਤ ਸੀਗੇ ਅਸੀਂ ਕੀ ਸੀ ਹੁਣ ਕੀ ਕਰ ਰਹੇ ਬੈਂਤ ਬੈਂਤ ਸੁਣ ਲਓ ਇਹ ਠੀਕ ਹੈ ਸਰਕਾਰ ਆਪਣੇ ਤੌਰ ਤੇ ਉਹ ਜਿਹੜਾ ਇੱਕ ਕਰਨਾ ਹੁੰਦਾ ਮੈਂ ਉਹ ਲਾਗ ਵਰਤਣਾ ਨਹੀਂ ਕਰੀ ਜਾਂਦੀ ਆ ਪਰ ਅਸੀਂ ਆਪਣੇ ਤੌਰ ਤੇ ਸਤਾਰਕੀਆਂ ਬਹੁਤ ਅਸੀਂ ਆਪਣੇ ਬਹੁਤ ਸਾਰੇ ਸੇਵਾਦਾਰ ਜਿਹੜੇ ਆ ਜੇ ਚੈਕਿੰਗ ਵਧਾਈਆ ਜੀ ਹੋਵੇ ਇਹ ਚੈਕਿੰਗ ਵੀ ਵਧਾਈਆ ਅੰਦਰ ਵੀ ਜਿੱਦਾ ਲੰਗਰ ਹਾਲ ਆ ਕਿਉਂਕਿ ਜਿਹਨੂੰ ਮੇਨ ਤੌਰ ਤੇ ਫੋਕਸ ਕੀਤਾ ਜਾ ਰਿਹਾ ਉਹਤੇ ਆਪਣੀ ਜਿਹੜੀ ਅਸੀਂ ਪ੍ਰਕਿਰਿਆ ਆ ਉਹ ਆਰੰਭ ਕੀਤੀ ਹੋਆ ਇੱਕ ਮੈਂ ਹੋਰ ਵੀ ਬੇਨਤੀ ਕਰਨੀ ਚਾਹਨਾ ਕਿ ਤੁਸੀਂ ਸਮੁੱਚੇ ਤੌਰ ਤੇ ਸਾਰੀਆਂ ਜਿੰਨੀਆਂ ਵੀ ਸੰਗਤਾਂ ਆਉਂਦੀਆਂ ਨਰਪੈਤਾ ਨਾਲ ਆਓ ਕਿਥੇ ਇਸ ਗੱਲ ਤੋਂ ਨਾਲ ਦੇਖਿਓ ਭਈ ਸ਼ਾਇਦ ਇਸ ਕਰਕੇ ਤੇ ਮੈਨੂੰ ਇਹ ਵੀ ਲੱਗਦਾ ਕਿ ਸ਼ਾਇਦ ਇਹ ਵੀ ਕੌਨਸਪੀਰੇਸੀ ਨਾ ਹੋਵੇ ਪਰ ਹੋਈ ਲੱਖਾਂ ਦੀ ਸੰਗਤ ਇਸ ਸਥਾਨ ਤੇ ਆਉਂਦੀ ਆ ਤੇ ਇਹ ਵੀ ਇੱਕ ਕਿਤੇ ਇਹ ਇਦਾਂ ਦਾ ਕੇਂਦਰ ਤਾਂ ਨਹੀਂ ਬਣਾਉਣ ਜਾ ਰਹੇ ਨਡਾਰਤਾ ਦੇ ਨਾਲ ਆਓ ਗੁਰੂ ਸਾਹਿਬ ਜੀ ਅੰਗ ਸੰਗਿਆ ਮੈਂ ਪਹਿਲਾਂ ਵੀ ਬੇਨਤੀ ਕੀਤੀ ਤੇ ਹੁਣ ਵੀ ਕਰਦਾ ਇੱਥੇ ਦੁੱਖ ਲੈ ਕੇ ਲੋਕ ਆਉਂਦੇ ਆ ਸੁੱਖ ਲੈ ਕੇ ਜਾਂਦੇ ਆ ਇੱਥੇ ਨੀਵੇਂ ਹੋ ਕੇ ਆਉਂਦੇ ਆ ਉੱਚੇ ਹੋ ਕੇ ਜਾਂਦੇ ਆ ਜਿਹੜੇ ਇੱਥੇ ਉੱਚੇ ਆ ਕੇ ਉੱਥੇ ਹੋ ਕੇ ਆਉਂਦੇ ਆ ਤਾਂ ਉਹ ਫਿਰ ਬੜਾ ਨੀਵਾ ਹੁਣ ਮੈਂ ਲਾਜ ਨਹੀਂ ਵਰਤਦਾ ਉਹ ਫਿਰ ਉਹਨਾਂ ਦਾ ਕੀ ਹਾਲ ਹੁੰਦਾ ਉਹ ਆਪਾਂ ਸਾਰੇ ਜਾਣਦੇ ਆ ਇੱਕ ਜਣਾ ਇੱਕ ਇੱਕ ਕਰੋ ਗੱਲ ਹਾਂਜੀ ਕਿੰਨੇ ਲੱਗ ਕਿੰਨੀਆਂ ਮੇਲ ਆ ਚੁੱਕੀਆਂ ਨੇ ਤੱਕੀ ਸਾਨੂੰ 5 ਆਈਆਂ 2 ਪਹਿਲਾਂ 14 ਨੂੰ ਇੱਕ ਆਈ ਫੇ 15 ਨੂੰ ਆਈ ਆ ਤਿੰਨ ਆ ਜਾਣਗੀਆਂ ਪ੍ਰਧਾਨ ਜੀ ਜਿਹੜਾ 11 ਮਈ 2013 ਨੂੰ ਤਮਾਕਾ ਫੋਰਾਉਣ ਦਾ ਸਲਾਹ ਦੇ ਵਿੱਚ ਹੋਇਆ ਸੀ ਤਮਾਕੇ ਦੀ ਸਮਗਰੀ ਤੁਹਾਨੂੰ ਵੀ ਇੱਥੇ ਪਹੁੰਚ ਗਈ ਸੀ ਤਾਂ ਆਪਾਂ ਕਿਦਾਂ ਕਹਿ ਸਕਦੇ ਕਿ ਤਮਾਕੇ ਦੀ ਸਮਗਰੀ ਨਹੀਂ ਸਾਨੂੰ ਆ ਰਹੀ ਹੈ ਕਿ ਤਮਾਕਾ ਆਰਡੀਐਕਸ ਤੇ ਪਹੁੰਚ ਚੁੱਕੀ ਆ ਕਿ ਨਹੀਂ ਪਹੁੰਚੀ ਹੋਏਗੀ ਦੇਖੋ ਅਸੀਂ ਤਾਂ ਪੰਜਾਬ ਸਰਕਾਰ ਕੁਝ ਕਰਨ ਦੀ ਹੈ ਨਾ ਅਸੀਂ ਕੁਝ ਕਰਨ ਦੀ ਹੈ ਅਸੀਂ ਅਸੀਂ ਆਪਣੇ ਤੌਰ ਤੇ ਇਤਿਆਜ਼ ਕਰ ਰਹੇ ਆਂ ਆ ਜਿਹੜੀ ਪ੍ਰੈਸ ਕਾਨਫਰੰਸ ਇਹੇ ਕਰਕੇ ਕੀਤੀ ਆ ਕਿ ਜਿਹੜੀ ਸਰਕਾਰ ਆ ਉਹਦੇ ਕੋਲ ਸਾਰੇ ਜੰਤਨ ਮੰਤਰ ਤੰਤਰ ਹੁੰਦੇ ਆ ਪਹਿਲੀ ਗੱਲ ਤਾਂ ਸਾਈਬਰ ਬ੍ਰਾਂਚੇ ਲੋਕੇਟ ਕਰੇ ਬੇ ਕਿੱਥੋਂ ਤੁਰੀ ਤੇ ਕੀ ਇਹ ਹੈਗਾ ਕਿੱਥੋਂ ਇਹ ਆਈਡੀਆਂ ਬਣ ਕੇ ਤੇ ਕਿੱਥੋਂ ਇਹ ਚੱਲਦਾ ਦੂਜੀ ਗੱਲ ਜਿਹੜਾ ਕੋ ਸਾਰੇ ਹੈਗੇ ਆ ਸਿਸਟਮ ਇਹਨਾਂ ਕੋਲ ਚੈੱਕ ਕਰਨ ਲਈ ਵੀ ਦੇ ਉਹ ਸਾਰੇ ਚੈੱਕ ਕਰ ਰਹੇ ਨੇ ਤੇ ਕੋਲ ਉਹ ਤਾਂ ਨਹੀਂ ਲੱਗਦਾ ਇਹ ਬੇਸੀ ਦਾ ਕਾਮੀ ਹੈ ਕਿਉਂਕਿ ਇੱਕ ਸੋਸ਼ਲ ਮੀਡੀਆ ਜਿਹੜੀ ਸਟਾਰ ਆ ਉਹਨੂੰ ਧਮਕੀ ਆਂਦੀ ਹੈ ਤੇ ਉਸੇ ਦੇ ਪੁਲਿਸ 24 ਘੰਟੇ ਵਿੱਚ ਜੁਣ ਛੱਡੇ ਦੇਖੋ ਮੈਂ ਜੋ ਕਹਿਣਾ ਸੀ ਤੁਹਾਡੇ ਜ਼ਰੂਰ ਉਹ ਹੋ ਕੇ ਕਹਿਤਾ ਪੁਲਿਸ ਨੂੰ ਮੈਂ ਬੇਨਤੀ ਕਰਦਾ ਤੇ ਸਰਕਾਰ ਨੂੰ ਵੀ ਬੇਨਤੀ ਕਰਦਾ ਪੁਲਿਸ ਤੇ ਸਰਕਾਰ ਇੱਕੋ ਹੀ ਆ ਧੰਨਵਾਦ ਉਸ ਉਹਨਾਂ ਦਾ ਮੈਂ ਬੇਨਤੀ ਕਰਦਾ ਭਈ ਇਹ ਭਾਈ ਇਹਨੂੰ ਤੁਰੰਤ ਜਿਹੜੀ ਆ ਇਹਦਾ ਲੱਭਿਆ ਜਾਵੇ ਕੀ ਇਹਦਾ ਕਿੱਥੋਂ ਇਹ ਤੁਰਦਾ ਸਾਰਾ ਕੰਮ ਉਹ ਗੁਰਦਰਾ ਸਾਹਿਬ ਤੋਂ ਜਿਹੜਾ ਵਰਤਿਆ ਉਹ ਚੱਲ ਰਿਹਾ ਜੀ ਉਹ ਕਿੰਨਾ ਜਿਹੜਾ ਕੀਰਤਨ ਦਾ ਜਿਹੜਾ ਉਹ ਸਾਰਾ ਦਿਨ ਉਹਦੇ ਉਹਦੇ ਅਸੀਂ ਕਿਉਂਕਿ ਤੁਸੀਂ ਜਿੱਦਾਂ ਹੁਣ ਸੱਚਖੰਡ ਜਿਹੜੇ ਹਰਮੰਦਰ ਸਾਹਿਬ ਆ ਇੱਥੋਂ ਵੀ ਜਾਂਦਾ ਉੱਥੋਂ ਵੀ ਸਾਰਾ ਜੋ ਲਾਇਆ ਉਹ ਵੀ ਨਾਲ ਦੀ ਨਾਲ ਚੱਲਿਆ ਬਹੁਤ ਧੰਨਵਾਦ ਵਾਹਿਗੁਰੂ ਜੀ ਪਰਖ ਸਾਹਿਬ